ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਉਹ ਵੀਡੀਓ ਹੈਗੀ ਆ ਇਮੀਗ੍ਰੇਸ਼ਨ ਦੇ ਉੱਪਰ, ਵੀ ਕਿੱਦਾਂ ਕਿੱਦਾਂ ਲੋਕ ਦੋ ਨੰਬਰ ਦੇ ਵਿੱਚ ਬਾਹਰ ਜਾਣ ਦੀ ਤਾਕ ਦੇ ਵਿੱਚ ਬੈਠੇ ਰਹਿੰਦੇ ਨੇ ਤੇ ਗਲਤ ਤਰੀਕੇ ਅਪਣਾਉਂਦੇ ਨੇ। ਸੋ ਇਹ ਤਰੀਕੇ ਜਿਹੜੇ ਨੇ ਆਪਾਂ ਨੂੰ ਨਹੀਂ ਅਪਣਾਉਣੇ ਚਾਹੀਦੇ। ਆਪਾਂ ਗੱਲ ਕਰਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਇੱਕ ਕੇਸ ਆਇਆ, ਉਹ ਕੇਸ ਸੌਰੀ ਉਹ ਕੇਸ ਆਇਆ, ਉਹ ਕੇਸ ਸੀਗਾ ਗੁਰਸੇਵਕ ਸਿੰਘ ਤੇ ਉਹ ਰਸ਼ਵਿੰਦਰ ਸਿੰਘ ਸਹੋਤਾ ਦੇ ਨਾਮ ਦਾ ਪਾਸਵਰਡ ਪਾਸਪੋਰਟ ਸੀਗਾ। ਤੇ ਜਿਹੜੇ ਗੁਰਸੇਵਕ ਸਿੰਘ ਸੀਗੇ, ਉਹ ਯੂਪੀ ਤੋਂ ਬਿਲੋਂਗ ਕਰਦੇ ਸੀ। ਉਹ ਮੁੰਡਾ ਬਾਈ ਸਾਲ ਦੀ ਏਜ ਸੀ, ਦੋ ਹਜ਼ਾਰ ਦੋ ਦਾ ਬਰਥ ਸੀ ਉਹਦਾ ਮੁੰਡੇ ਦਾ। ਤੇ ਸ਼ਾਇਦ ਘਰ ਦੀਆਂ ਕੋਈ ਪ੍ਰੋਬਲਮਾਂ ਹੋਣਗੀਆਂ, ਮੁਸੀਬਤਾਂ ਹੋਣਗੀਆਂ, ਜਿਹਦੇ ਕਰਕੇ ਉਹਨੂੰ ਇਹ ਰਾਹ ਚੁਣਨਾ ਪਿਆ। ਤੇ ਉਹ ਜਾਣਾ ਚਾਹੁੰਦਾ ਸੀ ਕੈਨੇਡਾ, ਤੇ ਉਹਨੂੰ ਏਜੰਟ ਮਿਲਿਆ ਕੋਈ, ਤੇ ਉਹਨੇ ਏਜੰਟ ਨੇ ਕਿਹਾ ਵੀ ਤੈਨੂੰ ਕੈਨੇਡਾ ਤਾਂ ਭੇਜ ਦਾਂਗੇ, ਪਰ ਕੈਨੇਡਾ ਭੇਜਣ ਦੇ ਲਈ ਤੇਰੇ ਕੋਲ ਕਾਬਲੀਅਤ ਤਾਂ ਹੈ ਨਹੀਂ, ਹੁਣ ਤੈਨੂੰ ਦੋ ਨੰਬਰ ਦਾ ਜਿਹੜਾ ਵਾ ਅਪਣਾਉਣਾ ਪੈਣਾ ਤਰੀਕਾ। ਤੇ ਦੋ ਨੰਬਰ ਦਾ ਤਰੀਕਾ ਕੀ ਸੀ? ਉਹ ਕਹਿੰਦਾ ਵੀ ਅਸੀਂ ਨਾ ਤੈਨੂੰ ਬਜ਼ੁਰਗਾਂ ਦਾ ਪਾਸਪੋਰਟ ਆ ਜਿਹੜਾ ਪਾਸਪੋਰਟ ਬਣ ਪ੍ਰੋਵਾਈਡ ਕਰਵਾ ਦਾਂਗੇ, ਵੀਜ਼ਾ ਲੱਗਿਆ ਹੋਊਗਾ ਤੇ ਤੂੰ ਬਾਹਰ ਚਲੇ ਜਾਈਂ। ਤੇ ਉਹ ਉਸ ਦੀਆਂ ਗੱਲਾਂ ਦੇ ਵਿੱਚ ਆ ਕੇ ਉਹਨੂੰ ਪੈਸੇ ਦੇ ਕੇ ਦਿੱਲੀ ਪਹੁੰਚ ਜਾਂਦਾ। ਤੇ ਗੈਟਅਪ ਕਿਹੜਾ ਤਿਆਰ ਕਰਦਾ? ਇੱਕ ਬਜ਼ੁਰਗ ਦੀ ਤਰ੍ਹਾਂ। ਉਹਦੇ ਵਿੱਚ ਵਾਈਟ ਕਲਰ ਦੀ ਉਹਦੀ ਦਾੜ੍ਹੀ ਹੁੰਦੀ ਹੈ, ਚਿੱਟੇ ਰੰਗ ਦੀ ਦਾੜ੍ਹੀ ਰੱਖਦਾ, ਠੀਕ ਆ। ਤੇ ਉਸ ਤੋਂ ਬਾਅਦ ਪੱਗ ਵੀ ਬਜ਼ੁਰਗਾਂ ਵਾਂਗੂ ਬੰਨ੍ਹਦਾ ਉਹ, ਤੇ ਐਨਕ ਵੀ, ਚਸ਼ਮਾ ਵਾ ਜਿਹੜਾ ਉਹ ਵੀ ਬਜ਼ੁਰਗਾਂ ਵਾਂਗੂ ਲਗਾਉਂਦਾ। ਤੇ ਜਦੋਂ ਪੁਲਿਸ ਦੇ ਕੋਲੇ ਜਾਂਦਾ ਵੀਲ ਚੇਅਰ 'ਤੇ ਬੈਠ ਕੇ, ਉਹ ਪੁਲਿਸ ਵਾਲੇ ਦੋ ਤਿੰਨ ਸਵਾਲ ਪੁੱਛਦੇ ਆ, ਪਹਿਲਾਂ ਤਾਂ ਉਹ ਕੁਛ ਬੋਲਦੇ ਹੀ ਨਹੀਂ, ਤੇ ਜਦੋਂ ਬੋਲਦਾ ਤਾਂ ਉਹਦੀ ਆਵਾਜ਼ ਤੋਂ ਪਤਾ ਚੱਲ ਜਾਂਦਾ ਵੀ ਇਹ ਬਜ਼ੁਰਗ ਦੀ ਆਵਾਜ਼ ਨਹੀਂ ਹੋ ਸਕਦੀ, ਇਹ ਨੌਜਵਾਨ ਦੀ ਆਵਾਜ਼ ਆ ਕਿਸੇ ਦੀ। ਚਲੋ ਉਹ ਚੀਜ਼ ਨੂੰ ਇਗਨੋਰ ਕਰਦੇ ਆ, ਫਿਰ ਉਹਦੀ ਸਕਿਨ ਤੋਂ ਪਤਾ ਚੱਲਦਾ ਵੀ ਇਹਨੇ ਜਿਹੜਾ ਵਾ ਮੇਕਅਪ ਕੀਤਾ ਹੋਇਆ ਬਜ਼ੁਰਗ ਦੀ ਤਰ੍ਹਾਂ, ਐਕਚੁਅਲ 'ਚ ਇਹ ਬਜ਼ੁਰਗ ਨਹੀਂ ਹੈਗਾ, ਫੇਕ ਆ ਇਹ। ਇਹ ਫੇਕ ਆਇਡੈਂਟੀਟੀ ਦਾ ਕੇਸ ਬਣਾਉਂਦੀ ਆ ਪੁਲਿਸ ਉਹਦੇ 'ਤੇ। ਇਹੋ ਜਿਹਾ ਹੀ ਇੱਕ ਕੇਸ ਅੱਗੇ ਵੀ ਹੋਇਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ। ਉਹਦੇ ਵਿੱਚ ਗੁਜਰਾਤੀ ਹੁੰਦਾ ਇੱਕ, ਉਹ ਇਲੈਕਟ੍ਰੀਸ਼ਨ ਹੁੰਦਾ, ਉਹ ਵੀ ਇੱਦਾਂ ਹੀ ਫੜਿਆ ਗਿਆ ਸੀ। ਚਲੋ ਹੁਣ ਆਪਾਂ ਗੁਰਸੇਵਕ ਸਿੰਘ ਦੀ ਗੱਲ ਕਰੀਏ। ਗੁਰਸੇਵਕ ਸਿੰਘ ਫੜਿਆ ਤਾਂ ਗਿਆ ਉੱਥੇ, ਤੇ ਪੁਲਿਸ ਨੇ ਉਸ ਤੋਂ ਬਾਅਦ ਉਹਦੇ 'ਤੇ ਕਾਰਵਾਈ ਕੀਤੀ, ਇਨਵੈਸਟੀਗੇਸ਼ਨ ਕਰ ਰਹੀ ਆ। ਤੇ ਹੁਣ ਸਿੱਟਾ ਇਹ ਨਿਕਲਦਾ ਵੀ ਇੱਕ ਤਾਂ ਸਾਰੀ ਉਮਰ ਦੇ ਲਈ ਉਹ ਕੰਟਰੀ ਤੋਂ ਬੈਨ ਹੋ ਗਿਆ, ਹੁਣ ਕਿਤੇ ਵੀ ਨਹੀਂ ਜਾ ਸਕਦਾ, ਜੇਲ੍ਹ ਜਾਊਗਾ ਸਿੱਧਾ ਹੀ। ਨੰਬਰ ਦੋ 'ਤੇ ਉਹਨੂੰ ਆਪਣੇ ਪੈਸੇ ਖਰਾਬ ਕੀਤੇ, ਘਰਦਿਆਂ ਨੂੰ ਮੁਸੀਬਤ ਦੇ ਵਿੱਚ ਪਾਇਆ, ਖੁਦ ਮੁਸੀਬਤ ਦੇ ਵਿੱਚ ਰਿਹਾ ਰਹੂਗਾ ਹੁਣ। ਤੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਦਿੱਕਤ ਵਾਲੀਆਂ ਨੇ। ਮਤਲਬ ਦੋ ਨੰਬਰ ਦਾ ਤਰੀਕਾ ਹਮੇਸ਼ਾ ਹੀ ਗਲਤ ਹੁੰਦਾ। ਤੇ ਆਪ ਮੈਂ ਅਪੀਲ ਕਰਦਾ ਵੀ ਸਾਰੇ ਬੰਦਿਆਂ ਨੂੰ ਬੇਨਤੀ ਆ ਵੀ ਘੱਟੋ ਘੱਟ ਜੇ ਬਾਹਰ ਜਾਣਾ, ਆਪਣੇ ਆਪ ਨੂੰ ਕਾਬਲ ਬਣਾਓ। ਆਪਣੇ ਕੋਲੇ ਇੰਨਾ ਕੁ ਤੁਸੀਂ ਮਤਲਬ ਪੜ੍ਹਾਈ, ਐਜੂਕੇਸ਼ਨ ਰੱਖੋਗੇ, ਤੁਹਾਨੂੰ ਬਾਹਰ ਜਾਣਾ ਪਵੇ ਤੇ ਤੁਹਾਡੇ ਕੋਲ ਉਨੇ ਕੁ ਡਾਕੂਮੈਂਟ ਹੋਣ। ਅਗਰ ਨਹੀਂ ਹੈਗੇ ਤਾਂ ਨਾ ਜਾਓ, ਕਿਉਂਕਿ ਇੰਡੀਆ ਦੇ ਵਿੱਚ ਬਹੁਤ ਕੁਛ ਹੈਗਾ। ਅਗਰ ਤੁਸੀਂ ਜਾਣਾ ਹੀ ਚਾਹੁੰਦੇ ਹੋ ਤਾਂ ਆਪਣੇ ਆਪ ਨੂੰ ਉਸ ਲਾਇਕ ਬਣਾਓ। ਦੋ ਨੰਬਰ ਤਰੀਕਾ ਹਮੇਸ਼ਾ ਹੀ ਗਲਤ ਆ, ਤੇ ਦੋ ਨੰਬਰ ਦੇ ਤਰੀਕੇ ਦਾ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਜਿਹੜੇ ਮੈਂ ਤੁਹਾਨੂੰ ਨਵੇਂ ਬੰਦੇ ਜਾਣਾ ਚਾਹੁੰਦੇ ਨੇ ਜਾਂ ਆਲਰੇਡੀ ਇਹ ਦਿਮਾਗ 'ਚ ਲਾਈ ਬੈਠੇ ਨੇ ਵੀ ਅਸੀਂ ਵੀ ਦੋ ਨੰਬਰ ਦੇ ਵਿੱਚ ਚਲੇ ਜਾਵਾਂਗੇ, ਇੱਕ ਅੱਧਾ ਕੇਸ ਹੀ ਉਹ ਫੜਿਆ ਗਿਆ ਤਾਂ ਕੀ ਹੋ ਸਕਦਾ। ਹੁਣ ਜਦੋਂ ਆਪਾਂ ਵੀਜ਼ਾ ਲਗਵਾ ਕੇ ਏਅਰਪੋਰਟ ਤੇ ਐਂਟਰ ਕਰਦੇ ਆ ਨਾ, ਤਾਂ ਏਅਰਪੋਰਟ ਦੇ ਕੁਝ ਪ੍ਰੋਟੋਕੋਲਸ ਹੁੰਦੇ ਨੇ, ਇਹ ਧਿਆਨ ਨਾਲ ਸੁਣਨ ਵਾਲੀ ਗੱਲ ਆ। ਉਸ ਤੋਂ ਬਾਅਦ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰਨੀ ਆ ਸਾਰੇ ਲੋਕਾਂ ਦੇ ਵਿੱਚ ਇਹ ਵੀ। ਜਦੋਂ ਪ੍ਰੋਟੋਕੋਲ ਨੇ ਏਅਰਪੋਰਟ ਦੇ ਉੱਤੇ ਸਭ ਤੋਂ ਪਹਿਲਾਂ ਤੁਹਾਡੇ ਡਾਕੂਮੈਂਟ ਚੈੱਕ ਹੋਣੇ ਨੇ, ਤੁਹਾਡੀ ਟਿਕਟ ਚੈੱਕ ਹੋਣੀ ਆ। ਨੰਬਰ ਦੋ ਦੇ ਉੱਤੇ ਤੁਹਾਡੀ ਬਾਡੀ ਸਕੈਨ ਹੋਣੀ ਆ। ਫਿਰ ਤੁਹਾਡੀ ਜਿਹੜੀ ਆ ਛੇ ਜਗ੍ਹਾ ਫੇਸ ਪਲੱਸ ਤੁਹਾਡੇ ਫਿੰਗਰਪ੍ਰਿੰਟ ਅਤੇ ਅੱਖਾਂ ਦਾ ਰੈਟੀਨਾ, ਉਹ ਸਕੈਨ ਹੋਣਾ, ਚੈੱਕ ਹੋਣਾ, ਅਤੇ ਤੁਹਾਡਾ ਸਕਿਨ ਦਾ ਟੈਕਸਚਰ ਚੈੱਕ ਹੋਣਾ, ਸਾਰਾ ਕੁਛ ਹੋਣਾ। ਅਤੇ ਆਪਾਂ ਕਿੱਥੋਂ ਫੇਕ ਆਇਡੈਂਟੀਟੀ ਲੈ ਕੇ ਬਾਹਰ ਜਾ ਸਕਦੇ ਹਾਂ? ਇਹ ਦੋ ਹਜ਼ਾਰ ਚੌਵੀ ਆ, ਦੋ ਹਜ਼ਾਰ ਚੌਵੀ ਦੇ ਵਿੱਚ ਇਹ ਚੀਜ਼ ਪੋਸੀਬਿਲਿਟੀ ਨਹੀਂ ਹੈਗੀ ਵੀ ਆਪਾਂ ਫੇਕ ਆਇਡੈਂਟੀਟੀ 'ਤੇ ਬਾਹਰ ਚਲੇ ਜਾਈਏ। ਸੋ ਇਹ ਚੀਜ਼ਾਂ ਦਾ ਧਿਆਨ ਰੱਖੋ, ਜੇ ਅਗਰ ਕੋਈ ਜਾਣਾ ਤਾਂ ਸਹੀ ਤਰੀਕੇ ਨਾਲ ਜਾਓ, ਕਿਉਂਕਿ ਜਦੋਂ ਤੁਹਾਡਾ ਫੇਸ ਚੈੱਕ ਹੋਣਾ ਨਾ, ਅੱਖਾਂ ਤੁਹਾਡੀਆਂ, ਇੱਕ ਹੋਰ ਇਹਦੇ ਵਿੱਚ ਗੱਲ ਜ਼ਰੂਰੀ ਐਡ ਕਰਦਾ, ਜਿਹੜੀਆਂ ਅੱਖਾਂ ਨੇ ਨਾ, ਜਦੋਂ ਬੱਚੇ ਦਾ ਬਰਥ ਹੁੰਦਾ ਨਾ, ਬਰਥ ਹੋਣ ਤੱਕ, ਬੱਚੇ ਦੇ ਬੰਦੇ ਦੇ ਮਰਨ ਤੱਕ, ਬੁਢਾਪੇ ਤੱਕ ਅੱਖਾਂ ਦਾ ਸਾਈਜ਼ ਆ ਜਿਹੜਾ, ਰੈਟੀਨਾ ਦਾ ਸਾਈਜ਼ ਆ ਨਾ, ਉਹ ਸੇਮ ਰਹਿੰਦਾ, ਉਹ ਕਦੇ ਚੇਂਜ ਨਹੀਂ ਹੁੰਦਾ। ਇਸ ਲਈ ਜਿੰਨੇ ਵੀ ਏਅਰਪੋਰਟਸ ਨੇ, ਉਹ ਸਭ ਤੋਂ ਪਹਿਲਾਂ ਤੁਹਾਡੀਆਂ ਅੱਖਾਂ ਹੀ ਸਕੈਨ ਕਰਦੇ ਆ। ਅੱਖਾਂ ਤੋਂ ਤੁਹਾਡਾ ਚਿੱਠਾ ਨਿਕਲ ਜਾਂਦਾ ਸਾਰੇ ਦਾ ਸਾਰਾ। ਸੋ ਇਹ ਚੀਜ਼ਾਂ ਨਾ ਕਰੋ, ਨਹੀਂ ਜਾ ਸਕਦੇ ਆਪਾਂ। ਇਹ ਕੋਈ ਪੁਰਾਣਾ ਜ਼ਮਾਨਾ ਨਹੀਂ, ਪਹਿਲਾਂ ਪਾਸਪੋਰਟ ਕਿਸੇ ਹੋਰ ਦਾ ਹੁੰਦਾ ਸੀ, ਫੋਟੋ ਕਿਸੇ ਹੋਰ ਦੀ ਹੁੰਦੀ ਸੀ ਅਤੇ ਆਪਾਂ ਬਾਹਰ ਪਹੁੰਚ ਜਾਂਦੇ ਸੀ। ਇੱਦਾਂ ਦੀਆਂ ਗਲਤੀਆਂ ਨਾ ਕਰੋ। ਸੋ ਵੀਡੀਓ ਵਧੀਆ ਲੱਗੂਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।